ਸਾਡੇ ਕੋਲੋਂ ਪਤੰਗ ਕਲੈਕਸ਼ਨ ਬਹੁਤ ਸਾਰੀ ਪਈ ਆ ਸਾਡੇ। ਇੱਕ ਸਪੀਕਰ ਆ ਚੱਲਦਾ, ਇੱਕ ਉਰੇ ਟੀਮ ਖੜੀ ਆ, ਇੱਕ ਟੀਮ ਉਧਰ ਖੜੀ ਆ, ਇੱਕ ਟੀਮ ਉਧਰ ਖੜੀ ਆ ਤੇ ਇੱਕ ਟੀਮ ਆ ਖੜੀ ਆ। ਲਿਆ ਦਿਓ ਫਿਰ ਪੈਸੇ।
ਲੈ ਜਾ।
ਲਿਆ ਦੇ, ਕਿੰਨੇ ਪੈਸੇ ਆ? ਉਹ 500 ਵਾਲੇ ਦੇ ਦੇ।
500 ਨਹੀਂ ਕਾਕਾ ਲੈਣਾ।
ਹਾਂ। ਏ ਹੁਣ ਏ, ਪਹਿਲੀ ਵਾਰ ਖੁਸ਼ੀ ਪਤੰਗ ਉਡਾਉਣ ਦੀ। ਕਿਵੇਂ ਸੀ ਬਾਈ ਇਹਦਾ? ਬਾਈ, ਪੇਚਾ ਕਿਵੇਂ ਦਾ ਸੀ ਇਹਦਾ? ਬਾਈ, ਇਹਦੇ ਫੇਵਰੇਟ ਗਾਣਾ ਸੀ, ਉਹ ਫਿਲਮ ਦਾ ਗਾਣਾ ਇਹ ਸੁਣ ਕੇ। ਇਹ ਬੰਦੇ ਦੀ
ਆ ਯਾਰ।
ਤੇ ਸ਼ੌਕੀਨੀ ਲਾ ਕੇ ਰੱਖਾਂ ਸੋਹਣੀਏ।
ਇਹ ਮੈਂਟਲ ਪਾਪਾ ਜੀ ਦਾ ਗਾਣਾ ਹੈਗਾ, ਮੈਂਟਲ ਪਾਪਾ ਜੀ ਦਾ ਗਾਣਾ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਨਵੇਂ ਸਾਲ ਤੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਲੋ ਵੀ, ਅੱਜ ਲੋਹੜੀ ਦਾ ਤਿਉਹਾਰ ਆ ਤੇ ਆਪਾਂ ਸ਼ੁਰੂਆਤ ਕਰ ਲਈ ਸਵੇਰ ਦੇ 12 ਕੁ ਵਜੇ, ਕਿਉਂਕਿ ਸਵੇਰ ਦੀ ਧੁੰਦ ਬਹੁਤ ਸੀਗੀ ਤੇ ਉਹਦੇ ਕਰਕੇ ਨਾ ਧੁੱਪ ਧੁੱਪ ਵੀ ਨਹੀਂ ਸੀਗੀ, ਧੁੰਦ ਬਹੁਤ ਸੀ, ਰਜਾਈ ਚੋਂ ਨਿਕਲਣ ਨੂੰ ਦਿਲ ਨਹੀਂ ਕੀਤਾ। ਹੁਣ ਟਾਈਮ ਹੋ ਗਿਆ ਆਪਣਾ 12:24 ਹੋ ਗਏ ਤੇ ਹੁਣ ਲੱਗਿਆ ਪਤੰਗ ਚੜਾਉਣ। ਆਹ ਪਤੰਗ ਪਤੰਗ ਪਏ ਨੇ ਆਪਣੇ ਕੋਲ ਤੇ ਸਾਡੇ ਕੋਲ ਪਤੰਗ ਕਲੈਕਸ਼ਨ ਬਹੁਤ ਸਾਰੀ ਪਈ ਆ। ਸਾਡੇ ਕੋਲ ਲੈ ਕੇ ਆਪਣੇ ਮੰਨ ਕੇ ਚੱਲੋ 10 ਰੁਪਏ ਤੋਂ ਲੈ ਕੇ 100-100 ਰੁਪਏ ਵਾਲਾ ਪਤੰਗ ਵੀ ਪਿਆ, ਪੂਰਾ ਵੱਡਾ, 3-3 ਫੁੱਟ ਦੇ ਪਤੰਗ ਵੀ ਪਏ ਨੇ। ਕਲੈਕਸ਼ਨ ਆਪਣੇ ਕੋਲ ਪੂਰੀ ਆ ਪਤੰਗਾਂ ਦੀ। ਤੇ ਵੱਡੀ ਗੱਲ ਦਾ ਅਸੀਂ ਜਿਹੜਾ ਧਿਆਨ ਰੱਖਿਆ ਵੀਰੇ ਐਤਕੀ ਪ੍ਰਸ਼ਾਸਨ ਦੇ ਨਾਲ ਚੱਲਦੇ ਹੋਏ, ਪ੍ਰਸ਼ਾਸਨ ਦੇ ਨਾਲ ਚੱਲਦੇ ਹੋਏ ਅਸੀਂ ਡੋਰ ਦਾ ਜਿਹੜਾ ਖਾਸ ਧਿਆਨ ਰੱਖਿਆ ਗਿਆ, ਧਾਗੇ ਵਾਲੀ ਡੋਰ ਲੈ ਕੇ ਆਏ ਆ। ਗੱਲ ਨਹੀਂ। ਹਾਂਜੀ, ਦੱਸੋ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰੇ?
ਮੈਂ ਤਾਂ ਇਹੀ ਕਹਿਣਾ ਵੀਰੇ ਵੀ ਦੇਖੋ, ਵਾਤਾਵਰਨ ਦਾ ਖਿਆਲ ਰੱਖੋ।
ਵਾਤਾਵਰਨ ਦਾ ਜਿਹੜੇ ਪੰਛੀ ਉੱਡਦੇ ਨੇ, ਧਿਆਨ।
ਲੋਕਾਂ ਦੇ ਕਿਰਪਾਨਾਂ ਵੱਢੀ ਜਾ ਰਹੇ ਨੇ, ਹਨਾ?
ਸੇਫ ਨਹੀਂ ਹੈਗਾ ਕਿਤੇ ਨਾ ਕਿਤੇ ਨਾ ਧਾਗੇ ਵਾਲੀ ਡੋਰ।
ਧਾਗੇ ਵਾਲੀ ਡੋਰ ਲਾਓ।
ਧਾਗੇ ਵਾਲੀ ਡੋਰ ਵਧੀਆ ਤੇ ਜਿਹੜੀ ਪਲਾਸਟਿਕ ਦੀ ਆ।
ਇੰਜੋਏ, ਲੋਕਾਂ ਨੂੰ ਦੁਖੀ ਨਹੀਂ ਕਰੋ।
ਹਾਂਜੀ। ਤੇ ਇੱਕ ਆ ਸਾਡੇ ਵੀਰ ਦਾ ਨਾ ਮੋਢਾ ਦੁਖਦਾ ਸੀਗਾ ਤੇ ਹੁਣ ਤਾਂ ਮੈਨੂੰ ਲੱਗਦਾ 5 ਕੁ ਮਿੰਟ ਹੀ ਹੋਏ ਨੇ ਲੋਟ ਹੋਏ ਨੂੰ, ਪਹਿਲਾਂ ਤਾਂ ਕਈ ਮਹੀਨਿਆਂ ਦਾ ਖਰਾਬ ਹੀ ਸੀਗਾ।
ਸਵਾ ਮਹੀਨਾ ਹੋ ਗਿਆ ਆ ਬੰਨਿਆ ਮੋਢਾ ਹੋਰਾਂ ਜੇ।
ਹਾਂ, ਤੇ ਜਿਹੜੀ ਆਪਣੀ ਮੇਨ ਡੋਰ ਆ ਨਾ ਆਪਣੀ, ਉਹ ਪਈ ਬਾਈ ਧਾਗੇ ਵਾਲੀ।
ਗੁਰਸ਼ਾਨ ਨੇ ਕੰਮ ਜਿਹਾ ਕਰ।
ਤਿੰਨ ਨੜੇ ਲੈ ਕੇ ਆਏ ਇਹਦੇ ਅਸੀਂ 1400 ਦੇ। ਤਿੰਨ ਨੜੇ ਵੀ ਧਾਗੇ ਵਾਲੀ ਡੋਰ ਆ ਇਹ, ਤੇ ਇਹੀ ਚੜਾਵਾਂਗੇ ਹੁਣ, ਦੇਖਦੇ ਅੱਗੇ ਕੀ ਰੰਗ ਲਾਉਂਦੀ ਆ। ਇਹ ਆ ਆਪਣੇ ਪਿੰਡ ਦਾ ਮਾਹੌਲ ਆ, ਦੇਖੋ ਸੁਣਦੀ ਆ ਆਵਾਜ਼। ਇੱਕ ਸਪੀਕਰ ਆ ਚੱਲਦਾ, ਇੱਕ ਉਰੇ ਟੀਮ ਖੜੀ ਆ, ਇੱਕ ਟੀਮ ਉਧਰ ਖੜੀ ਆ, ਇੱਕ ਟੀਮ ਉਧਰ ਖੜੀ ਆ ਤੇ ਇੱਕ ਟੀਮ ਆ ਖੜੀ ਆ। ਆਹ ਟੀਮ ਠੰਡੀ ਜਿਹੀ ਫਿਰਦੀ ਆ।
ਉਹ
ਤੇ ਪਤੰਗ ਤਾਂ ਇਹ ਥੋੜਾ ਮਾਹੌਲ ਗਰਮ ਹੋ ਗਿਆ ਬਾਈ, ਥੋੜੇ ਬਹੁਤ ਚੜੇ ਨੇ ਜੇ।
ਆਪ ਚਲੇ ਜਾਂਦਾ।
ਤੇ ਬੰਦੇ ਨੇ ਸਾਡੇ ਨੇ ਸ਼ੁਰੂਆਤ ਕੀਤੀ ਆ, ਉਹ ਆ ਗਿਆ ਥੱਲੇ ਆ ਗਿਆ। ਤੇ ਸ਼ੁਰੂਆਤ ਕੀਤੀ ਸੀ, ਪਹਿਲਾ ਪਤੰਗ ਚਾਚੇ ਨੇ ਪਾੜਤਾ। ਲੈ ਵੀ ਆਪਣਾ ਉਹ ਚੜਦਾ ਪਤੰਗ ਤੇ ਪੇਚਾ ਲਾ ਲਿਆ ਸੀ, ਇੱਕ ਵੱਢਤਾ, ਸ਼ੁਰੂਆਤ ਕਰਤੀ ਤੇ ਦੋ ਪਤੰਗ ਲਏ ਲੁੱਟ। ਤੇ ਆਹ ਟੀਮ ਸਾਡੀ ਖੜੀ ਆ ਪਤੰਗ ਚੜਾਉਣ ਵਾਲੀ ਤੇ ਉਹ ਟੀਮ ਖੜੀ ਆ ਲੁੱਟਣ ਵਾਲੀ। ਸਾਡੇ ਬੰਦੇ ਅਜੇ ਪਹੁੰਚੇ ਨਹੀਂ ਹੈਗੇ ਤੇ ਸਾਡੇ ਬੰਦੇ ਨੇ ਹੋਰ ਨੇ ਆਉਣਾ ਥੋੜਾ ਜਿਹਾ ਨੇ, ਫੇਰ ਥੋੜਾ ਮਾਹੌਲ ਗਰਮ ਕਰਾਂਗੇ। ਪਤੰਗ ਲੈਂਦਾ ਬਾਈ, ਬਾਕੀ ਤੁਹਾਨੂੰ ਬਾਅਦ ਚ ਦਿਖਾਉਣੇ ਆ। ਪਤੰਗ ਚੜਾ ਲਈਏ। ਆਲੇ ਦੁਆਲੇ ਸਪੀਕਰ ਲੱਗੇ ਹੋਏ ਸੀਗੇ ਤੇ ਸਾਡੇ ਦਿਲ 'ਚ ਵੀ ਥੋੜੀ ਭਾਵਨਾਵਾਂ ਉੱਠੀਆਂ ਵੀ ਅਸੀਂ ਸਪੀਕਰ ਲਏ। ਹੁਣ ਸਾਡਾ ਬੰਦਾ ਤਾਰ ਲੈਣ ਗਿਆ ਤੇ ਤਾਰ ਲਾ ਕੇ ਇਹਨੂੰ ਕਨੈਕਸ਼ਨ ਕਰਾਂਗੇ ਕਿਤੇ ਪਾਸੇ ਦਾ।
ਆ ਲੈ
ਆਹ ਉਰੇ ਕਿੱਥੇ ਕਨੈਕਸ਼ਨ ਕਰਦੇ ਬਈ ਇਹਦੀ?
ਕਨੈਕਸ਼ਨ ਬਹੁਤ ਬਾਥਰੂਮ ਵਾਲੀ ਆ ਗਿਆ।
ਬਾਹਰ
ਹਾਂ, ਬਾਥਰੂਮ ਵਾਲੀ ਸਾਈਡ।
ਲੈ ਕਰ ਫਿਰ ਲਾ ਚਾਚਾ।
ਉਹ ਲੈ ਵੀ ਸੁਖ ਵੀ ਲਵਾ ਲਿਆ ਉਹਨੇ। ਯਾਰ ਇੱਥੇ ਤਾਰ ਹੁੱਕ ਪਈ ਸੀ ਆਪਣੇ ਕੋਲ ਯਾਰ।
ਆਹ ਤੇ ਪਈ ਇੰਨੀ ਤਾਰ।
ਨਹੀਂ।
ਲੈ ਬਈ ਆਪਣਾ ਵੀ ਮਾਹੌਲ ਗਰਮ ਹੋ ਗਿਆ। ਛੋਟਾ ਮੋਟਾ ਹੀ ਕੀਤਾ ਪਰ ਆਨੰਦ ਆ। ਆਪਣੇ ਸੁਣਨ ਦੇ ਸਵਾਦ ਨੇ, ਲੋਕਾਂ ਦੇ ਕਾਹਤੇ ਸੁਣੀਏ। ਆਈ ਬਰਬਾਦ ਸਿੰਘ ਚੀਮਾ ਕਿਵੇਂ ਆ? ਏ ਭਾਈ ਮੇਰਾ ਗਿਆ ਪਤੰਗ ਵੱਢਿਆ, ਕਿਉਂਕਿ ਹਵਾ ਦਾ ਕੋਈ ਸੀਨ ਨਹੀਂ ਹੈਗਾ ਯਾਰ। ਆ ਇੱਧਰ ਨੂੰ ਚੜਦੇ ਨੇ, ਅਸੀਂ ਉੱਧਰ ਨੂੰ ਚੜਾਉਣ ਲੱਗੇ ਸੀ, ਇਹ ਵੀ ਮਿਲਾ ਪਤੰਗ ਮੁੜ ਕੇ ਇੱਧਰ ਨੂੰ ਹੀ ਆ ਗਏ। ਜਮਾ ਹੀ ਸਵਾਦ ਨਹੀਂ ਆਉਂਦਾ ਪਤੰਗ ਚੜਾਉਣ ਦਾ। ਜਿਹੜਾ ਹਵਾ ਦਾ ਲੈਵਲ ਹੈ ਨਾ ਬਹੁਤ ਡਾਊਨ ਹੈ ਯਾਰ। ਮੋਢੇ ਦੁਖਣ ਲੱਗ ਗਏ ਪਤੰਗ ਚੜਾਉਂਦਿਆਂ ਦੇ। ਤੇ ਹੁਣ ਅਸੀਂ ਥੋੜੀ ਰੈਸਟ ਦੇਵਾਂਗੇ ਸਰੀਰ ਨੂੰ ਅੱਧਾ ਕੁ ਘੰਟਾ, ਫੇਰ ਦੁਬਾਰਾ ਜੀ ਮੈਦਾਨ 'ਚ ਉਤਰਾਂਗੇ। ਕਿਉਂਕਿ ਦੇਖੋ ਯਾਰ ਸਵਾਦ ਤਾਂ ਆਉਣਾ ਜਦ ਤੱਕ ਹਵਾ ਪ੍ਰੋਪਰ ਨਹੀਂ ਮਿਲਦੀ ਪਤੰਗ ਨੂੰ। ਖਿੱਚਾਂ ਖੁੱਚਾਂ ਲਾਉਣ ਦਾ, ਢਿੱਲ ਦੇਣ ਦਾ ਸਵਾਦ ਉਦੋਂ ਆਉਣਾ, ਨਹੀਂ ਕੋਈ ਸਵਾਦ ਨਹੀਂਗਾ। ਆਹ ਦੇਖ ਲਓ, ਮਗਰ ਨੂੰ ਚੜ੍ਹਦੇ ਨੇ, ਮੈਂ ਮੂਹਰ ਨੂੰ ਵੜਾ ਕੇ ਹਟਿਆ ਉੱਧਰ ਨੂੰ। ਇੱਕ ਇੱਕ ਪਲ 'ਚ ਹਵਾ ਬਦਲੀ ਜਾਂਦੀ ਹੈ ਯਾਰ, ਸਵਾਦ ਘੱਟ ਆਉਂਦਾ। ਲਾ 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 ਚਾ।
ਹਾਂ ਜੀ।
ਜਵਾਨੀ ਦੇ ਦਿਨ ਯਾਦ ਆ ਗਏ ਬਾਈ, ਪਰ ਹੈਗੀ ਜਵਾਨੀ, ਅਜੇ ਤਾਂ ਬੁਢਾਪਾ ਆਇਆ ਨਹੀਂ ਹੈਗਾ ਵੀ ਬੰਦੇ ਤੇ।
ਹੁਣ ਵੀ ਜਵਾਨ ਹੈਗਾ ਇਹਨੇ ਕਿਹਾ।
ਜਵਾਨ ਆ ਬੰਦਾ ਸਾਡਾ।
ਚਾਹ ਉਹਨੂੰ ਬਾਲੀਆਂ ਥੋੜੀਆਂ ਮਾਰਦਾ ਕਿਤੇ।
ਹਾਂ, ਨਹੀਂ ਤਾਂ ਯਾਰ ਜਵਾਨੀ ਦੀ ਗੱਲ ਕੀਤੀ ਆ।
ਚਾਹ ਉਹਨੂੰ ਬਾਲੀਆਂ ਕਿੰਨੀਆਂ ਮਾਰਦਾ ਹੈ।
ਉਹਨੂੰ ਮੈਂ ਕਹਿ ਕੋਈ ਗੱਲ
ਲੈ ਵੀ ਚਾਚਾ, ਚੜਾਉਣ ਲੱਗਿਆ ਪਤੰਗ।
ਹਾਂ, ਕਰਦੀ ਸ਼ੁਰੂਆਤ, ਮਾੜੀ ਹਵਾ ਚੱਲੀ ਹੁਣ।
ਨਹੀਂ ਜ਼ਰੂਰੀ ਆ।
ਨੀ। ਤੇਰੇ ਤੋਂ ਜ਼ਿਆਦਾ ਟਾਈਮ ਹੋਣਾ ਵਿੱਚ ਮੈਂ ਨਾਲ ਤੇ ਚੜ।
ਹਾਂ ਬਈ, ਕਿੱਥੇ ਚੱਲੇ ਆ? ਏ ਏ ਏ, ਕਿੱਥੇ ਚੱਲੇ ਆ?
Noodles.
Noodles, burger
The Bluetooth device is connected
ਆ ਗਿਆ।
ਕਿੱਥੇ ਨਹੀਂ ਚੱਲਿਆ ਸੀ।
successfully.
ਇਹ ਕੋ ਖਾਣ ਨੂੰ ਲਿਆ ਯਾਰ।
ਪੈਸੇ ਹੈ ਨਹੀਂ ਗੇ।
ਚਾਹ ਪਿਆਉਣ, ਚਾਹ ਪਿਆਉਣੇ ਆ, ਚਾਹ ਤੁਹਾਨੂੰ ਪਿਆਉਣੇ ਆ,
ਪੈਸੇ ਤੈਨੂੰ ਅਸੀਂ ਦੇ ਦਿੰਦੇ ਯਾਰ, ਕਿਹੜੀ ਗੱਲ ਕਰਦਾ ਯਾਰ।
ਲੈ ਅੱਛਾ, ਇਹ ਤਾਂ ਕੀ ਕਹਿਣਾ ਵੀ ਅਸੀਂ ਜਾਂਦੇ ਆ ਵੀ ਤੇਰਾ ਮੋਢਾ ਦੁਖਦਾ ਵੀ ਅਸੀਂ ਚੱਲੇ ਨੇ।
ਤੇ ਬਈ ਪੈਸੇ ਤੂੰ ਦੇ ਤੇ ਅਸੀਂ ਚਲੇ ਜਾਂਦੇ ਆ।
ਲੈ ਜਾਓ, ਲੈ ਲੈ ਆਓ, ਲੈ ਲਓ,
ਤੁਹਾਨੂੰ ਚਾਹ ਪਿਆਉਣੇ ਚਾਹ।
ਕਹਿੰਦਾ ਚੰਗਾ, ਪੈਸੇ ਤੂੰ ਦੇ ਫਿਰ ਅਸੀਂ ਚਲੇ ਜਾਂਦੇ ਆ।
ਲੈ ਲਓ, ਪੈਸੇ ਲੈ ਲਓ, ਜਾਓ।
ਫੜੋ ਪੈਸੇ, ਲਿਆਓ, ਕੀ ਲੈਣਾ?
ਲਿਆ ਦਿਓ ਫਿਰ ਪੈਸੇ, ਲਿਆ ਦੇ।
ਲੈ ਜਾ।
ਕਿੰਨੇ ਪੈਸੇ ਆ? ਉਹ 500 ਵਾਲੇ ਦੇ ਦੇ।
ਰਾਹ ਜੋਗੇ ਫੜ ਲਈ।
500 ਨਹੀਂ ਕਾਕਾ ਲੈਣਾ।
ਹਾਂ
ਹੈਲੋ, ਰਾਹ ਜੋਗੇ ਫੜ ਲਈ।
ਰਾਤ ਜੋਗੇ ਹੈਗੇ ਆ।
ਨਹੀਂ ਚੱਲ ਲਿਆ,
ਓਏ ਰਾਤ ਜੋਗੇ ਵਾਂਗੂ ਹੈ, ਉਹ ਸਭ ਕੁਝ ਹੈਗਾ।
ਪਾਤਾ ਹਿੱਸਾ, ਰਾਹ ਜੋਗਾ ਹਿੱਸਾ ਪਾਤਾ।
ਪਾਤਾ ਹਿੱਸਾ ਅੰਦਰ ਪਾਤਾ ਕੁੰਡੀ ਲਈ
ਹੈ
ਲੈ ਤੂੰ ਭੇਜੇ ਚ ਵਾਲੇ ਵੀਰੇ।
ਕਿੱਧਰ?
ਯਾਰ ਕੀ ਗੱਲ ਆ?
ਉਹ ਚਾਲੀ ਲਾਈਵ ਚ ਕਰਕੇ ਤੂੰ ਜਾਣੀ ਮੇਰੇ ਕੁੰਡੀ ਲਾਉਣ ਨੂੰ ਫਿਰਦਾ ਹੈ।
ਕਿਵੇਂ ਹਿੱਸਾ ਪਾਤਾ?
ਕੁੰਡੀ ਨਹੀਂ ਵੀਰੇ, ਮੈਂ ਵੀ ਪਾਉਂਗਾ ਯਾਰ, ਐਜੀ ਕਿਹੜੀ ਗੱਲ ਆ ਯਾਰ।
ਲਾਉਣਾ ਪਾਓ ਸਾਰੇ, ਸਾਰੇ ਪਾਓ।
ਸਾਰੇ ਸਾਡੇ ਯਾਰ, ਆਪਾਂ ਆਪ ਪਾਉਂਦੇ ਆ।
ਕੀ ਲਿਆਉਣਾ ਕੀ ਆ ਦੱਸ, ਕੀ ਲਿਆਉਣਾ ਮੱਲ?
ਕੁੱਲੇ ਦੱਸ ਜਿਹੜਾ ਦਿਲ ਕਰ। ਮੋਮਸ
ਤੈਨੂੰ ਚਾਹ ਪਿਆ ਦਿੰਨੇ ਆ।
ਆ ਚਾਹ ਲਿਆ।
ਚਾਹ ਲੈ, ਨਾਲ ਕੋ ਖਾਣ ਨੂੰ ਵੀ ਚਾਹੀਦਾ, ਸਮੋਸੇ ਸਮੋਸੇ, ਬ੍ਰੈਡ ਬਰੁੱਡ
ਮੈਂ ਕੁਛ ਨਹੀਂ ਖਾਣਾ, ਮੈਨੂੰ ਖੰਘ ਹੋਈ ਆ,
ਮਜ਼ਾਕ ਕਰੇ ਪਿਆਣਾ ਕੁਛ ਨਹੀਂ, ਮੈਂ ਨਹੀਂ ਖਾਣਾ ਕੁਛ।
ਕੁਛ ਤਾਂ ਖਾਓਗੇ ਯਾਰ।
ਖੰਘ ਹੋਈ ਆ ਬਹੁਤ ਯਾਰ, ਮੈਂ
ਹਾਂ, ਇਹ ਹਰ ਕੋਈ ਖਾ ਲੂਗਾ,
ਤੂੰ ਨਾ ਖਾਈ ਕੋਈ ਨਹੀਂ, ਬਸ ਪੈਸੇ ਤਾਂ ਕੱਢ ਤੂੰ ਯਾਰ, ਪੈਸੇ ਕਾਹਦੇ ਜੇਬ ਚ ਪਾ ਲਏ?
ਮਜ਼ਾਕ ਨਹੀਂ ਕਰਦਾ। ਉਹ ਤੁਸੀਂ ਲਿਆ ਲਓ।
ਆ ਦੇ ਲੈ, 100 ਰੁਪਏ ਦੇ ਨੇ ਪੰਜ ਬੰਦੇ ਨੂੰ ਅੱਜ ਦੇ ਸਮੇਂ ਚ
ਜਗਸਾਨ ਖਾ ਲੂਗਾ।
ਯਾਰ ਪੰਜ ਬੰਦੇ ਆ ਯਾਰ, ਦੋ ਦੋ ਸਮੋਸੇ ਆਣੇ ਆ ਯਾਰ, ਹੱਦ ਆ ਮੰਨ ਨਹੀਂ ਹੈਗੀ ਯਾਰ।
ਚੱਲਦਾ 100 ਰੁਪਏ ਬਾਈ? 100 ਚੱਲਦਾ ਕੁਛ ਯਾਰ? ਦੋ ਦੋ ਸਮੋਸੇ ਕਿੱਥੋਂ ਆਣੇ ਆ?
ਕਿਆ ਬੰਗਲਾਦੇਸ਼ 'ਚ ਬੈਠਾ ਬੰਗਲਾਦੇਸ਼ 'ਚ ਬੈਠਾ,
ਦੋ ਦੋ ਸਮੋਸੇ ਆਣੇ ਆ ਤੁਹਾਨੂੰ ਚਾਰ।
ਇਹ ਬੰਗਲਾਦੇਸ਼ 'ਚ ਬੈਠਾ ਸੀ।
ਮੈਂ ਤਾਂ ਖਾਣਾ ਨਹੀਂਗਾ, ਮੈਂ ਖਾਣਾ ਨਹੀਂਗਾ।
ਉਹ ਹਾਂ
ਮੈਨੂੰ ਤੁਸੀਂ ਚਾਰ ਬੰਦੇ ਹੋ, ਐਨੇ ਵੀ ਨਹੀਂ ਖਾਣਾ ਹੈਗਾ।
ਯਾਰ, ਤੂੰ ਨਾ ਵੀ ਖਾ ਯਾਰ, ਹੁਣ ਕੁਛ ਹੋਰ ਖਾ ਲੈਨੇ ਯਾਰ। ਪਕੌੜੇ ਖਾਣੇ ਆ ਪਨੀਰ ਵਾਲੇ, ਪਕੌੜੇ ਤਾਂ
ਮੰਨ ਲੈ ਪੁੱਛ ਮੱਲ ਖਾਣਾ
ਯਾਰ 2 ਤੇ 2 4 2 6 8।
ਖਾਵਾਂਗੇ ਪਨੀਰ ਵਾਲੇ। 2 8
ਖਾਣਾ ਤਾਂ ਆਪਣਾ ਫੇਰ ਗਿਣ ਲਿਆ ਇਹਨੇ,
ਕਿਉਂ? 2 2 4 2 6 2 8 ਖਾਣਾ ਕਿਉਂ ਨਹੀਂ?
ਐਨੇ ਥੋੜੋ ਖਾਣੇ ਆ।
ਨਾ ਨਾ, ਇਹ ਖਾ ਲਾਂਗੇ ਹੁਣ।
ਹਾਂ ਖਾਊਗਾ ਬੰਦਾ।
100 ਪੂਰਾ ਹੋ ਗਿਆ ਨਾ।
ਚੱਲ ਠੀਕ ਆ, ਚੱਲ ਦੇ ਦੇ। ਕੀ ਆਉਂਦਾ ਬਾਈ ਹੁਣ?
ਉਹ ਜਿਹੜਾ ਮੋਰੀ ਬੜਾ ਫਿਰਦਾ
ਨਹੀਂ ਇਕੱਠਾ ਮਾਰਦਾ ਤਾਂ ਕੱਟ ਮਾਰੀ ਨਹੀਂ ਵੀਰੇ ਕੋਈ। ਇਕੱਠਾ ਦਾ ਤੂੰ ਹੀ ਮਾਰਦਾ, ਪਤੰਗ ਅਸੀਂ ਚੜਾਉਣੇ ਆ।
ਵੜਤਾ ਨਾ ਰੰਗ ਵੜਤਾ ਨਾ।
ਪੇਚਾ ਕਿਵੇਂ ਸੀ ਬਾਈ ਇਹਦਾ? ਬਾਈ ਪੇਚਾ ਕਿਵੇਂ ਸੀ ਇਹਦਾ?
ਕਹਿੰਦਾ ਮਾੜਾ ਫਰਕ ਰਹਿ ਗਿਆ, ਚੁੰਝ ਮਾਰ ਕੇ ਨਾ ਪਤੰਗ ਪਾੜ ਦੇਣਾ ਸੀ।
ਏ ਰੱਬਾ,
ਪਤੰਗੇ ਪਾੜਦੇ ਆਪਾਂ, ਕੱਢ ਦਾਂਗੇ।
ਆ ਗਿਆ ਚਿੱਟਾ ਚਾਚਾ। ਛੱਡ, ਤੇਰੇ ਵੱਸ ਦਾ ਨਹੀਂ ਹੈਗਾ ਪਤੰਗ ਵੱਢਣਾ ਚਾਚਾ, ਲੁੱਟ ਤੂੰ ਚਾਚਾ।
ਚੱਲ ਲੁੱਟੀ ਹੁਣ ਮਾੜਾ ਜਿਹਾ
ਢੰਗ ਢੰਗ ਲਿਆ ਕੇ ਰੱਖ ਯਾਰ ਥੱਲੋਂ।
ਨਾ, ਆਪਾਂ ਲੁੱਟਦੇ ਆਉਣਾ।
ਨਾ ਬਈ ਨਾ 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 ਸ਼ੇਰਾ ਨਾ, ਨਹੀਂ ਨਿਕਲ ਗਿਆ ਸ਼ੇਰਾ, ਸ਼ੇਰਾ ਨਿਕਲ ਗਿਆ।
ਵੜਦਾ ਆ ਜਾਂਦਾ ਆ ਦੇਖ ਆ ਜਾਂਦਾ।
ਤੇਰਾ ਡਾਂਸ, ਤੇਰੇ ਬਾਬਾ ਜੀ ਦਾ ਗਾਣਾ ਚੱਲਦਾ।
ਬਾਬਾ ਸਾਲਾ ਤੇਰਾ, ਉਹ ਸਾਡਾ ਕਾਹਦਾ ਏ?
ਉਹ ਤੇਰੇ ਪਿਤਾ ਜੀ ਦਾ ਗਾਣਾ ਚੱਲਦਾ, ਨੱਚ ਕੇ। ਗਾਲ ਨਹੀਂ ਕੱਢਣੀ ਬਈ। ਬਈ ਇਹਦੇ ਫੇਵਰੇਟ ਗਾਣਾ ਸੀ ਉਹ। ਭਾਈ ਜਾਏ ਨਾ ਕੋਈ ਹੁਣ, ਲਾਗੇ ਖਿੱਚ। ਚਾਚਾ ਲਾਗੇ ਖਿੱਚ। ਉਹ ਗਿਆ ਚਿੱਟਾ ਬੌਂਡ ਤੇ ਥੱਲੇ ਭੱਜ ਆ, ਥੱਲੇ ਭੱਜ ਜਲਦੀ ਆ। ਆ ਜਾਂਦੀ ਡੋਰ। ਚਾਚਾ ਭੱਜ ਕੇ ਜਾ, ਭੱਜ ਕੇ ਚਾਚਾ। ਓਏ, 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 ਵੜ ਲਿਆ ਬਈ, ਵੜ ਲਿਆ, ਜਿੱਤ ਗਿਆ ਗੱਭਰੂ, ਗੱਭਰੂ ਜਿੱਤ ਗਿਆ। ਓਏ, ਓਏ, ਓਏ।
ਇੱਥੇ ਹੀ ਆ ਨਾ, ਦੇਖ ਲਈ।
ਸਾਲਿਆਂ ਨੇ ਫੜ ਲਿਆ ਜਵਾਕਾਂ ਜਿਹਿਆਂ ਨੇ। ਉੱਪਰ ਨੇ ਚੜਾਤਾ 100 ਰੁਪਏ ਵਾਲਾ ਪਤੰਗ। ਕਿੰਨੀ ਹਾਈਟ ਆ ਬਈ ਮਿੱਤਰਾ ਦਾ? ਵਜਨ ਕਿੰਨਾ ਕਾ?
ਇਹ 4 ਫੁੱਟ ਦਾ ਪਤੰਗ ਆ।
ਵਜਨ ਕਿੰਨਾ ਪਤੰਗ ਦਾ?
ਵਜਨ ਬਹੁਤ ਆ ਯਾਰ ਇਹਦਾ, ਥੱਲੇ ਨੂੰ ਆਉਂਦਾ।
ਬਾਈ ਪਹਿਲਾਂ ਉਹ ਤੇਰੀ ਬਾਈ ਪਹਿਲਾਂ ਹਵਾ ਨਹੀਂ ਨਾ ਚੱਲਦੀ ਸੀਗੀ ਤਾਂ ਚੜਾਉਣ ਨੂੰ ਸੌਖਾ ਸੀ, ਹੁਣ ਹਵਾ ਦੀ ਰਫ਼ਤਾਰ ਬਹੁਤ ਹੋ ਗਈ ਤੇ ਵਜਨ ਬਹੁਤ ਹੋਇਆ ਪਤੰਗ ਦਾ ਬਾਈ। ਪਤੰਗ ਚੜਾਉਣ ਵਾਲੇ ਦੀ ਹਾਲਤ ਦੇਖ ਲਓ ਬਾਈ। ਲਾ ਦੇ ਜ਼ੋਰ ਬਈ ਚੋਬਰਾ। ਡੋਰ ਵੀ ਇੰਨੀ ਮਾੜੀ ਨਹੀਂ ਹੈਗੀ, ਫਿਰ ਵੀ ਅਸੀਂ ਨਾ ਧਾਗੇ ਵਾਲੀ ਡੋਰ ਨਾਲ ਘੱਟੋ ਘੱਟ ਜੇ 50 ਤਾਂ ਨਹੀਂ ਚੜਾਏ ਹੋਣੇ ਜਾਂ ਘੱਟ ਚੜਾਏ ਹੋਣੇ ਆ, 40 ਕੁ ਪਤੰਗ ਦੇ ਚੜਾਤੇ। 40 ਪਤੰਗ ਵਢਾ ਕੇ ਤਾਂ ਮੰਨ ਕੇ 60 ਕੁ ਪਤੰਗ ਵੱਢ ਵੀ ਦਿੱਤੇ ਸੀ, 60 70। ਜਾਣੀ ਕਿ ਸਾਡੇ ਪਿੰਡ 'ਚ ਸਭ ਕੋਲ ਪਲਾਸਟਿਕ ਦੀ ਡੋਰ ਆ ਤੇ ਜਿੰਨੇ ਵੀ ਮਗਰੋਂ ਪਤੰਗ ਵੱਢੇ ਹੋਏ ਆਉਂਦੇ ਨੇ ਨਾ, ਸਭ ਕੋਲ ਪਲਾਸਟਿਕ ਦੀ ਡੋਰ ਆਉਂਦੀ ਆ। ਅਸੀਂ ਇਹ ਧਾਗੇ ਵਾਲੀ ਨਾਲ ਚੜਾਉਣ ਲੱਗੇ ਤਾਂ ਇਹਦੇ ਨਾਲ ਫਿਰ ਵੀ ਸਾਡੀ ਐਵਰੇਜ ਬਹੁਤ ਸੋਹਣੀ ਆ। ਜਾਣੀ ਕਿ ਇੱਕ ਪਤੰਗ ਵੱਢ ਕੇ ਦੋ ਤਿੰਨ ਪਤੰਗ ਵੱਢ ਵੀ ਲਈਦੇ ਆ। ਲੈ ਵੀ ਲਾ ਦੇ ਚਾ, ਇਹ ਚੱਕ ਓਏ। ਆਹ ਪਤੰਗ ਨੇ ਤਿੰਨ ਪਤੰਗ ਵੱਢਤੇ। ਸਾਡਾ ਉਹ ਚਿੱਟੇ ਰੰਗ ਦਾ ਚੜਦਾ ਬਈ।
ਆਹ ਪਹਿਲਾਂ ਨੇੜੇ ਨੇੜੇ ਤਾਂ ਖਾਸੇ ਵੜ,
ਅੱਛਾ ਲਾ ਦੇ, ਲਾ ਦੇ, ਲਾ ਦੇ, ਲਾ ਦੇ। ਏ ਆ ਊ ਈ ਆ।
ਨੇੜੇ ਨੇੜੇ ਪਤੰਗ ਖਾਸੇ ਵੜਦੇ।
ਚਿੱਟੇ ਨੇ ਵਧੀਆ ਵੱਡੇ ਨੇ ਨਾ।
ਤੱਕ ਤਾਂ ਲਾ।
ਵੱਢ ਦੇ, ਵੱਢ ਦੇ, ਚਾ ਵੱਢ। ਚੱਲ ਮੂੰਹ ਘੁਮਾ ਲਿਆ ਵਢਾ ਕੇ ਪਤੰਗ।
ਅਰੇ ਪਿਤਾ ਜੀ ਵਾਲਾ ਗਾਣੇ ਦਾ ਡਾਂਸ ਕਰਕੇ ਦਿਖਾ ਵਿੱਕੀ ਨੂੰ।
ਲਾ ਦੇ, ਲਾ ਦੇ, ਚੱਲ ਲਾ ਦੇ, ਲਾ ਦੇ, ਲਾ ਦੇ, ਇਹ ਲਾ ਦੇ, ਲਾ ਦੇ, ਮਲ ਮਲ ਚਾਚਾ ਜੀ ਲਾ ਲਓ।
ਆ ਗੁਰਜ ਪਈ ਬੈਠਾ ਜੀ, ਗੁਰਜ ਪਈ ਆ।
ਚਲੋ ਕੋਈ ਨਹੀਂ,
ਦੇਖੀ।
ਹੋਰ ਲਾ ਦੋ ਕਿਸੇ ਨਾਲ ਵਿੱਚ ਆ, ਬਹੁਤ ਚੜਦੇ ਨੇ। ਲੋ ਵੀ ਇੱਕ ਟੀਮ ਆਪਣੀ ਦੂਜੇ ਪਾਸੇ ਪਤੰਗ ਚੜਾਉਂਦੀ, ਹੁਣ ਆਪਾਂ ਉਧਰ ਜਾ ਕੇ ਦੇਖਦੇ ਆ ਕੀ ਮਾਹੌਲ ਆ ਉੱਤੇ। ਏ ਓਏ ਓਏ, ਇਧਰੋਂ ਲਿਆ ਕੇ, ਇਧਰੋਂ ਲਿਆ ਕੇ ਖਿੱਚ ਲਾ, ਥੱਲੇ ਥੱਲੇ ਲਿਆ ਕੇ ਖਿੱਚ ਲਾ ਦੇ, ਡੋਰ ਛੱਡ ਲਾ।
ਕੱਢਿਆ ਹੀ ਗਿਆ ਹੱਥੋਂ।
ਇਹ ਯਾਰ ਫੁੱਦੂ ਕੰਮ ਕਰਦਾ।
ਬਲੌਗ ਪਹਿਲਾਂ ਦਿਖਾ ਦੀ ਭਰਾ ਬਣ ਕੇ।
ਚੱਲ ਚੱਲ ਚੱਲ, ਚੱਕ ਦੇ।
ਸੂਟੇ ਦੀ ਹੋਬੀ ਪਾਲੀ।
ਏ!
ਪਾਪਾ ਜੀ ਦਾ ਗਾਣਾ ਹੈਗਾ, ਮਿੰਟ ਵਾਲੇ ਪਾਪਾ ਜੀ ਦਾ ਗਾਣਾ।
ਏ!
You are the love charge. ਕਿਹੜਾ ਲਾਉਣ ਲੱਗਿਆ?
ਮੈਂਟਲ ਚਾਚਾ ਜੀ ਦਾ।
ਏ ਗਗਨ ਆਏ ਹੋਏ ਓਏ ਹੋਏ। ਗੁਰਸ਼ਾਨ ਨੇ ਆਪਣੀ ਭੂਆ ਤੋਂ ਵੱਡਾ ਪਤੰਗ ਚੜਾ ਲਿਆ। ਆਵੇਂ ਗੁਰਸ਼ਾਨ, ਚੜ ਜੂ ਹੈ?
ਇਹਦਾ ਫਾਇਦਾ ਕੋਈ ਨਹੀਂ ਚੁੱਕਣਾ।
ਚੜਾ ਲਾ, ਚੜਾ ਲਾ। ਹੈ ਨਹੀਂ ਹੈਗਾ ਇਹਦਾ ਫਾਇਦਾ ਨਹੀਂ
ਇਹਦਾ ਕੋਈ ਫਾਇਦਾ ਨਹੀਂ ਕਿ ਚੜ੍ਹਨੇ। ਦਵਿੰਦਰਪਾਲ ਨੇ ਜ਼ੋਰ ਲਾਇਆ, 15 ਮਿੰਟ ਆ ਕੇ ਉਹ ਚੱਲ ਗਿਆ ਬਾਹਰ, ਡੋਰ ਲੱਗ ਗਿਆ।
ਚੜਨਾ ਨਹੀਂ, ਭਾਰਾ ਬਹੁਤ ਆ ਯਾਰ।
ਆ ਫੜੀ ਇੱਕ ਮਿੰਟ।
ਲੈ ਵੀ ਗੁਰਸ਼ਾਨ ਨੇ ਚੜਾ ਤਾਂ ਦਿੱਤਾ, ਪਰ ਚੜੂ ਕਿੰਨਾ ਟਾਈਮ ਇਹ ਨਹੀਂ ਪਤਾ
ਦਵਿੰਦਰਪਾਲ 15 ਮਿੰਟ ਲਾ ਗਿਆ।
ਹੈ।
ਮੈਂ ਕਿਹਾ ਦਵਿੰਦਰਪਾਲ 15 ਵੀ ਮਿੰਟ ਲਾ ਗਿਆ।
ਯਾਰ ਸਾਡਾ ਉਹ ਵੀ ਪਤੰਗ ਵੱਢਿਆ ਗਿਆ। ਪਤਾ ਕੀ ਆ, ਸਾਰਿਆਂ ਕੋਲ ਪਲਾਸਟਿਕ ਦੀ ਡੋਰ ਆ, ਸਾਡੇ ਕੋਲ ਦੂਜੀ ਡੋਰ ਆ ਸਿਰਫ ਧਾਗੇ ਵਾਲੀ। ਤਾਂ ਵੀ ਸਾਡੇ ਨਾਲ ਬਹੁਤ ਘੱਟ ਵੱਢ ਹੁੰਦੇ ਨੇ ਸਾਤੋਂ ਤੇ ਪਤੰਗ ਸਾਡੇ ਭਾਰੇ ਨੇ, ਉਹਦੇ ਲਈ ਸਾਨੂੰ ਨਾ ਭਾਰੀ ਡੋਰ ਚਾਹੀਦੀ ਆ ਪਲਾਸਟਿਕ ਦੀ ਯਾਰ। ਪਰ ਅਸੀਂ ਨਹੀਂ ਲੈ ਕੇ ਆਏ ਡੋਰ, ਸਾਨੂੰ ਪਤਾ ਨਾ ਵੀ ਉਹ ਚੀਜ਼ ਦਾ ਨੁਕਸਾਨ ਆ। ਹਰੇ ਜਿਹੜੇ ਉੱਡਦੇ ਨੇ ਜਾਨਵਰ ਪੰਛੀ, ਉਹਨਾਂ ਦੀ ਹੱਤਿਆ ਉਹਨਾਂ ਨਾਲ ਸਾਫ਼ ਸਾਫ਼, ਤੇ ਅਸੀਂ ਨਹੀਂ ਚੜਾਉਂਦੇ ਹੈਗੇ ਉਹ। ਤੇ ਬਾਕੀ ਸ਼ਾਮ ਦੇ 5:30 ਹੋ ਗਏ, 12 12:30 ਵਜੇ ਚੜੇ ਹੋਏ ਆ। ਤੇ ਹੁਣ ਅਸੀਂ ਧੂਣੀ ਧੂਣੀ ਲਾਵਾਂਗੇ ਥੱਲੇ ਤੇ ਲੋਹੜੀ ਮਨਾਵਾਂਗੇ ਜਿਹੜੀ ਸ਼ਾਮ ਦੇ ਹੁੰਦੀ ਆ ਆਪਣੀ, ਧੂਣੀ ਧਾਣੀ ਲਾ ਕੇ। ਤੇ ਬਾਕੀ ਆਪਾਂ ਇੱਥੇ ਵਲੌਗ ਦਾ ਕਰਦੇ ਐਂਡ ਤੇ ਮਿਲਦੇ ਆ ਨੈਕਸਟ ਵਲੌਗ 'ਚ। ਓਕੇ ਜੀ। ਹਾਂਜੀ ਬਾਈ, ਤਸੱਲੀ ਆ ਪੂਰੀ?
ਤਸੱਲੀ, ਤਸੱਲੀ, ਠੰਡ ਬਹੁਤ ਹੋ ਗਈ।
<laughs> ਠੰਡ ਹੋ ਗਈ, ਠੰਡ ਕਰਕੇ ਜਾਣਾ ਪੈ ਗਿਆ।
ਹਾਂ, ਠੰਡ ਬਹੁਤ ਹੋ ਗਈ।
ਓਕੇ ਜੀ, ਅਲਵਿਦਾ।